ਜੀ ਦੋਸਤੋ, ਸਤਿ ਸ੍ਰੀ ਅਕਾਲ। ਜਿਹੜੀ ਆਪਾਂ ਵੱਡੀ ਮੱਕੀ ਦੇ ਵਿੱਚ ਛਿੱਟੇ ਨਾਲ ਯੂਰੀਆ ਪਾ ਦਿੰਦੇ ਨਾ, ਉਹ ਨਾ ਫਿਰ ਐਦਾਂ ਦਾ ਰਿਜ਼ਲਟ ਦੇਣ ਲੱਗ ਜਾਂਦੀ ਆ। ਦੇਖੋ, ਇਹ ਨਾ ਛਿੱਟੇ ਨਾਲ ਯੂਰੀਆ ਪਈ ਵੀ ਹੈ। ਵੈਸੇ ਕੇਰੀ ਤਾਂ ਇਹ ਖਾਲੀਆਂ ਖਾਲੀਆਂ ਦੇ ਵਿੱਚ ਸੀਗੀ, ਫਿਰ ਵੀ ਨਾ ਇਹ ਮੱਕੀ ਦੋਸਤੋ ਮੈਂ ਮੰਨੋ ਗੋਡੇ ਤੋਂ ਟੱਪ ਗਈ ਇਹ। ਤੇ ਇਹਦੇ ਵਿੱਚ ਨਾ ਫਿਰ ਪੱਤਿਆਂ ਤੇ ਮੱਲੋ ਮੱਲੀ ਯੂਰੀਆ ਪੈ ਜਾਂਦੀ ਹੈ। ਯੂਰੀਆ ਜਦੋਂ ਪੈਂਦੀ ਆ, ਦੇਖੋ ਤੁਹਾਨੂੰ ਨਾ ਦੀਂਹਦੀ ਹੈ ਨਾ ਵਿੱਚੋਂ ਐਸ ਲੋਟ ਹੋ ਜਾਂਦੀ ਹੈ। ਤੇ ਹੈ ਇਹ ਮੇਰੇ ਆਪ ਦੇ ਵਾਹਣ ਦੀ, ਮੈਂ ਕਿਸੇ ਦੇ ਵਾਹਣ ਦੇ ਵਿੱਚੋਂ ਵੀਡੀਓ ਨਹੀਂ ਬਣਾ ਰਿਹਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਇੱਕ ਇਹ ਦੱਸਦਾ ਵੀ ਜਦੋਂ ਇਸ ਸਟੇਜ ਦੇ ਉੱਪਰ ਮੱਕੀ ਆ ਜੇ ਨਾ, ਉਦੋਂ ਤੁਸੀਂ ਪਾਣੀ 'ਚ ਰੱਖ ਦਿਆ ਕਰੋ ਯੂਰੀਆ ਨੂੰ। ਉਹ ਸਭ ਤੋਂ ਵਧੀਆ ਤੇ ਬੈਟਰ ਤਰੀਕਾ ਹੈਗਾ। ਘੁਲ ਘੁਲ ਕੇ ਜਾਂਦੀ ਹੈ, ਪ੍ਰੋਪਰ ਖਾਲੀਆਂ ਖਾਲੀਆਂ ਦੇ ਵਿੱਚ ਜਾਂਦੀ ਹੈ, ਉੱਥੇ ਰੇਹ ਜਾਂਦੀ ਹੈ ਜਿੱਥੇ ਆਪਾਂ ਪਾਉਣੀ ਹੈਗੀ, ਕਿਉਂਕਿ ਬੈੱਡਾਂ ਦੇ ਉੱਪਰ ਤਾਂ ਪਾਣੀ ਚੜ੍ਹਦਾ ਹੀ ਨਹੀਂਗਾ। ਤੇ ਇਹਦਾ ਇਹ ਨੁਕਸਾਨ ਹੈ, ਫਿਰ ਇਹ ਹੌਲੀ ਹੌਲੀ ਇੱਥੇ ਨਾ ਗਰੋਥ ਰੁਕ ਜਾਂਦੀ ਹੈ। ਹੋ ਤਾਂ ਜਾਣੀ ਹੈ ਸੈੱਟ ਇਹਨੇ, ਪਰ ਇਹ 5-10 ਦਿਨ ਲੈ ਜਾਂਦੀ ਹੈ ਸੈੱਟ ਹੋਣ ਤੇ। ਤੇ ਜਦੋਂ ਨੂੰ ਇਹਨਾਂ ਨੇ ਸੈੱਟ ਹੋਣਾ, ਉਦੋਂ ਨੂੰ ਦੂਜੀ ਮੱਕੀ ਟੱਪ ਜਾਣੀ ਹੈ। ਤੇ ਆਹ ਦੇਖੋ, ਇਹ ਕਾਫੀ ਥਾਂ ਤੇ ਨਾ ਸਾਡੇ ਬੰਦੇ ਤੋਂ, ਉਸ ਦਿਨ ਮੈਂ ਹੈ ਨਹੀਂ ਸੀਗਾ ਜਦੋਂ ਇਹ ਰੇਹ ਪਾਈ ਆ ਉਹਨੇ। ਤੇ ਆਹ ਤੁਹਾਨੂੰ ਆਹ ਮੱਚੀ ਦੀਂਹਦੀ ਹੈ ਨਾ, ਇਹ ਯੂਰੀਆ ਦਾ ਨਤੀਜਾ ਹੈ, ਜਿਹੜੀ ਆਪਾਂ ਯੂਰੀਆ ਊਂ ਪਾ ਦਿੰਦੇ ਆ। ਵਿੱਚ ਬੜੇ ਭਰਾ ਛਿੱਟੇ ਨਾਲ ਪਾਉਂਦੇ, ਛਿੱਟੇ ਨਾਲ ਤਾਂ ਇਦੂੰ ਵੀ ਜ਼ਿਆਦਾ ਨੁਕਸਾਨ ਹੈ। ਇਹ ਸਾਡੇ ਬੰਦੇ ਨੇ ਖਾਲੀਆਂ ਦੇ ਵਿੱਚ ਕੇਰੀ ਵੀ ਯੂਰੀਆ ਇਹ, ਜਿੱਥੇ ਜਿੱਥੇ ਇਹ ਖਾਲੀਆਂ ਦੇ ਵਿੱਚ ਕੇਰੀ ਹੈ ਨਾ, ਉੱਥੇ ਉੱਥੇ ਆਦੇ ਇਹਦੇ ਵਿੱਚ ਉਹ ਹੈ, ਪੱਤੇ ਉੱਤੋਂ ਮੱਚ ਗਏ। ਕਾਫੀ ਥਾਂ ਤੇ ਇਹ ਇਸ ਲੋਟ ਪੱਤੇ ਹੋਏ ਆ। ਤੇ ਯੂਰੀਆ ਨੂੰ ਸਭ ਤੋਂ ਬੈਟਰ ਛੋਟੀ ਮੱਕੀ ਦੇ ਵਿੱਚ ਯੂਰੀਆ ਤੁਸੀਂ ਜਿਹੜੀ ਪਾਉਣੀ ਹੈ ਨਾ, ਉਹਨੂੰ ਪਾ ਦਿਓ, ਉਹ ਕੋਈ ਚੱਕਰ ਨਹੀਂ ਹੈਗਾ। ਤੇ ਪਰ ਜਦੋਂ ਮੱਕੀ ਵੱਡੀ ਹੋ ਜਾਂਦੀ ਹੈ ਨਾ, ਉਦੋਂ ਫਿਰ ਦੋਸਤੋ ਨਾ ਇਹ ਯੂਰੀਆ ਨੂੰ ਪਾਣੀ ਦੇ ਵਿੱਚ ਰੱਖ ਦਿਆ ਕਰੋ, ਆਪੇ ਘੁਲ ਘੁਲ ਕੇ ਪਾਣੀ ਦੇ ਵਿੱਚ ਜਾਈ ਜਾਂਦੀ ਹੈਗੀ। ਇਹਦੇ ਵਿੱਚ ਵੀ ਕਿਤੇ ਕਿਤੇ ਹੈਗਾ ਗਾ ਪੱਤੇ, ਜਿਵੇਂ ਆਹ ਆ ਗਏ। ਇਹਦੇ ਵਿੱਚ ਥੋੜ੍ਹੀ ਉਦੋਂ ਲੇਟ ਪਾਈ ਹੈਗੀ, ਉਹਦੇ ਵਿੱਚ 2 ਦਿਨ ਪਹਿਲਾਂ ਪਾਤੀ ਸੀਗੀ ਓਨੇ ਕੁ ਥਾਂ ਦੇ ਵਿੱਚ, ਇਹਦੇ ਵਿੱਚ ਬਸ 2 ਦਿਨ ਲੇਟ ਪਾਈ ਹੈ।